ਭਰਾਵੋ, ਇਹ ਝੰਡੇ ਲੈ ਕੇ ਜਾ ਰਹੇ ਸੀ ਬੀਜੇਪੀ ਵਾਲੇ, ਇਹ ਝੰਡੇ ਲੈ ਕੇ ਜਾ ਰਹੇ ਸੀ। ਆ ਦੇਖੋ, ਸਾਡੇ ਕਿਸਾਨ ਭਰਾਵਾਂ ਦੀ ਏਕੇ ਦੀ ਜਿੱਤ, ਸਾਰੇ ਝੰਡੇ ਲਾਹ ਕੇ, ਝੰਡੇ ਲਾਹ ਕੇ। ਇਹ ਸਾਡੇ ਏਕੇ ਦੀ ਜਿੱਤ ਹੈ ਕਿਸਾਨ ਭਰਾਵੋ। ਇਹ ਬੀਜੇਪੀ ਵਾਲੇ ਗੱਡੀ ਭਰ ਕੇ ਝੰਡਿਆਂ ਦੀ ਲਿਜਾ ਰਹੇ ਸੀ। ਐਲਨਾਬਾਦ ਵਿਖੇ ਖੜ੍ਹੇ ਆ। ਇਹ ਬੀਜੇਪੀ ਵਾਲੇ ਝੰਡੇ ਲੈ ਕੇ ਜਾ ਰਹੇ ਸੀਗੇ। ਸਾਡੇ ਕਿਸਾਨ ਭਰਾਵਾਂ ਨੇ ਸਾਰੇ ਝੰਡੇ ਲਾਹ ਕੇ, ਇਹ ਸਾਡੇ ਪੁਲਿਸ ਵਾਲੇ ਭਰਾ ਡੰਡੇ ਚੱਕਦੇ ਹੋਏ। ਇਹ ਬੀਜੇਪੀ ਵਾਲੇ ਗੋਬਿੰਦ ਕਾਂਡਾ ਜੋ ਇਹਨਾਂ ਦੀ ਬੁੱਕਲ 'ਚ ਜਾ ਕੇ ਬਹਿ ਗਿਆ, ਇਹ ਗੋਬਿੰਦ ਕਾਂਡਾ ਜੋ ਇਹਨਾਂ ਦੀ ਬੁੱਕਲ 'ਚ ਜਾ ਕੇ ਬਹਿ ਗਿਆ, ਇਹ ਝੰਡਿਆਂ ਦੀ ਗੱਡੀ ਭਰ ਕੇ ਲਿਜਾ ਰਿਹਾ ਸੀਗਾ, ਜਿਹਦਾ ਸਾਡੇ ਕਿਸਾਨ ਭਰਾਵਾਂ ਦੁਆਰਾ ਪੂਰਨ ਤੌਰ ਤੇ ਵਿਰੋਧ ਕੀਤਾ ਗਿਆ, ਕਿਉਂਕਿ ਇਹ ਜਿਹੜੀ ਕਾਤਲ ਸਰਕਾਰ ਹੈ, ਇਹਨੇ ਸਾਡੇ ਭਰਾਵਾਂ ਦਾ ਯੂਪੀ ਵਿਖੇ ਕਤਲ ਕੀਤਾ ਹੈ। ਉਹਦੇ ਰੋਸ ਦੇ ਵਿੱਚ ਅੱਜ ਭਾਰੀ ਇਕੱਠ ਹੋਇਆ ਐਲਨਾਬਾਦ ਵਿਖੇ, ਬੀਜੇਪੀ ਦਾ ਪੂਰਨ ਤੌਰ ਤੇ ਵਿਰੋਧ ਹੋਇਆ ਹੈ। ਆ ਤੁਸੀਂ ਦੇਖ ਸਕਦੇ ਹੋ, ਝੰਡਿਆਂ ਨੂੰ ਗੱਡੀ ਦੇ ਵਿੱਚੋਂ ਲਾਹ ਲਿੱਤਾ ਗਿਆ ਹੈ। ਇਹ ਸਾਡੇ ਭਰਾਵਾਂ ਨੇ ਝੰਡਿਆਂ ਨੂੰ ਗੱਡੀ ਚੋਂ ਲਾਹ ਲਿਆ ਹੈ। ਇਹਨਾਂ ਦਾ ਪੂਰਨ ਤੌਰ ਤੇ ਵਿਰੋਧ ਹੋ ਰਿਹਾ ਹੈ। ਇਹ ਜਿਹੜੀ ਘਟੀਆ ਸਰਕਾਰ ਹੈ, ਮਾੜੀਆਂ ਚਾਲਾਂ ਚੱਲ ਰਹੀ ਹੈ, ਇਹ ਕਿਸਾਨਾਂ ਦੇ ਹੁਣ ਕਤਲ ਤੇ ਪਹੁੰਚ ਚੁੱਕੀ ਹੈ, ਕਤਲ ਕਰਨ ਤੇ ਪਹੁੰਚ ਚੁੱਕੀ ਹੈ। ਇਹ ਕਾਤਲ ਸਰਕਾਰ ਦਾ ਅੱਜ ਪੂਰਨ ਤੌਰ ਤੇ ਵਿਰੋਧ ਹੋ ਰਿਹਾ ਭਰਾਵੋ। ਐਲਨਾਬਾਦ ਵਿਖੇ ਦੇਖਿਆ ਜਾਵੇ, ਭਾਰੀ ਇਕੱਠ ਹੋਇਆ ਹੈ, ਪੂਰਾ ਪੁਲਿਸ ਬਲ ਤੈਨਾਤ ਕੀਤਾ ਗਿਆ ਹੈ। ਆ ਤੁਸੀਂ ਦੇਖ ਸਕਦੇ ਹੋ, ਐਲਨਾਬਾਦ ਤਹਿਸੀਲ ਦੇ ਬਾਹਰ ਪੁਲਿਸ ਬਲ ਵੀ ਖੜ੍ਹਾ ਹੈ, ਭਾਰੀ ਵਿਰੋਧ ਹੋਇਆ ਹੈ। ਔਰ ਕਿਸਾਨ ਭਰਾਵਾਂ ਦੁਆਰਾ ਜੋ ਇਹ ਗੱਡੀ ਭਰ ਕੇ ਝੰਡਿਆਂ ਦੀ ਲਿਜਾਈ ਜਾ ਰਹੀ ਸੀ, ਕਾਤਲ ਸਰਕਾਰ ਦੇ ਝੰਡਿਆਂ ਦੀ, ਉਹਨਾਂ ਦਾ ਪੂਰਨ ਤੌਰ ਤੇ ਵਿਰੋਧ ਕੀਤਾ ਗਿਆ ਹੈ ਔਰ ਇਹਨੂੰ ਅੱਗ ਲਾ ਕੇ ਸਾੜਿਆ ਜਾ ਰਿਹਾ ਹੈ। ਇਹ ਉਹੀ ਕਾਤਲ ਬੀਜੇਪੀ ਦੇ ਝੰਡੇ ਨੇ ਜਿਨ੍ਹਾਂ ਨੇ ਸਾਡੇ ਯੂਪੀ ਵਿਖੇ ਭਰਾਵਾਂ ਦਾ ਕਤਲ ਕੀਤਾ ਹੈ। ਇਹ ਕਾਤਲ ਸਰਕਾਰ ਜਿਨ੍ਹਾਂ ਨੇ ਯੂਪੀ ਵਿੱਚ ਸਾਡੇ ਕਿਸਾਨ ਭਰਾਵਾਂ ਦਾ ਕਤਲ। ਭਰਾਵੋ, ਇਹ ਝੰਡੇ ਲੈ ਕੇ ਜਾ ਰਹੇ ਸੀ ਬੀਜੇਪੀ ਵਾਲੇ, ਇਹ ਝੰਡੇ ਲੈ ਕੇ ਜਾ ਰਹੇ ਸੀ। ਆ ਦੇਖੋ, ਸਾਡੇ ਕਿਸਾਨ ਭਰਾਵਾਂ ਦੀ ਏਕੇ ਦੀ ਜਿੱਤ, ਸਾਰੇ ਝੰਡੇ ਲਾਹ ਕੇ, ਝੰਡੇ ਲਾਹ ਕੇ। ਇਹ ਸਾਡੇ ਏਕੇ ਦੀ ਜਿੱਤ ਹੈ ਕਿਸਾਨ ਭਰਾਵੋ। ਇਹ ਬੀਜੇਪੀ ਵਾਲੇ ਗੱਡੀ ਭਰ ਕੇ ਝੰਡਿਆਂ ਦੀ ਲਿਜਾ ਰਹੇ ਸੀ। ਐਲਨਾਬਾਦ ਵਿਖੇ ਖੜ੍ਹੇ ਆ। ਇਹ ਬੀਜੇਪੀ ਵਾਲੇ ਝੰਡੇ ਲੈ ਕੇ ਜਾ ਰਹੇ ਸੀਗੇ। ਸਾਡੇ ਕਿਸਾਨ ਭਰਾਵਾਂ ਨੇ ਸਾਰੇ ਝੰਡੇ ਲਾਹ ਕੇ, ਇਹ ਸਾਡੇ ਪੁਲਿਸ ਵਾਲੇ ਭਰਾ ਡੰਡੇ ਚੱਕਦੇ ਹੋਏ। ਇਹ ਬੀਜੇਪੀ ਵਾਲੇ ਗੋਬਿੰਦ ਕਾਂਡਾ ਜੋ ਇਹਨਾਂ ਦੀ ਬੁੱਕਲ 'ਚ ਜਾ ਕੇ ਬਹਿ ਗਿਆ। ਇਹ ਗੋਬਿੰਦ ਕਾਂਡਾ ਜੋ ਇਹਨਾਂ ਦੀ ਬੁੱਕਲ 'ਚ ਜਾ ਕੇ ਬਹਿ ਗਿਆ। ਇਹ ਝੰਡਿਆਂ ਦੀ ਗੱਡੀ ਭਰ ਕੇ ਲਿਜਾ ਰਿਹਾ ਸੀਗਾ, ਜਿਹਦਾ ਸਾਡੇ ਕਿਸਾਨ ਭਰਾਵਾਂ ਦੁਆਰਾ ਪੂਰਨ ਤੌਰ ਤੇ ਵਿਰੋਧ ਕੀਤਾ ਗਿਆ, ਕਿਉਂਕਿ ਇਹ ਜਿਹੜੀ ਕਾਤਲ ਸਰਕਾਰ ਹੈ, ਇਹਨੇ ਸਾਡੇ ਭਰਾਵਾਂ ਦਾ ਯੂਪੀ ਵਿਖੇ ਕਤਲ ਕੀਤਾ ਹੈ। ਉਹਦੇ ਰੋਸ ਦੇ ਵਿੱਚ ਅੱਜ ਭਾਰੀ ਇਕੱਠ ਹੋਇਆ ਐਲਨਾਬਾਦ ਵਿਖੇ, ਬੀਜੇਪੀ ਦਾ ਪੂਰਨ ਤੌਰ ਤੇ ਵਿਰੋਧ ਹੋਇਆ ਹੈ। ਆਹ ਤੁਸੀਂ ਦੇਖ ਸਕਦੇ ਹੋ, ਝੰਡਿਆਂ ਨੂੰ ਗੱਡੀ ਦੇ ਵਿੱਚੋਂ ਲਾਹ ਲਿੱਤਾ ਗਿਆ ਹੈ। ਇਹ ਸਾਡੇ ਭਰਾਵਾਂ ਨੇ ਝੰਡਿਆਂ ਨੂੰ ਗੱਡੀ ਚੋਂ ਲਾਹ ਲਿਆ ਹੈ। ਇਹਨਾਂ ਦਾ ਪੂਰਨ ਤੌਰ ਤੇ ਵਿਰੋਧ ਹੋ ਰਿਹਾ ਹੈ। ਇਹ ਜਿਹੜੀ ਘਟੀਆ ਸਰਕਾਰ ਹੈ, ਮਾੜੀਆਂ ਚਾਲਾਂ ਚੱਲ ਰਹੀ ਹੈ। ਇਹ ਕਿਸਾਨਾਂ ਦੇ ਹੁਣ ਕਤਲ ਤੇ ਪਹੁੰਚ ਚੁੱਕੀ ਹੈ, ਕਤਲ ਕਰਨ ਤੇ ਪਹੁੰਚ ਚੁੱਕੀ ਹੈ। ਇਹ ਕਾਤਲ ਸਰਕਾਰ ਦਾ ਅੱਜ ਪੂਰਨ ਤੌਰ ਤੇ ਵਿਰੋਧ ਹੋ ਰਿਹਾ ਭਰਾਵੋ। ਐਲਨਾਬਾਦ ਵਿਖੇ ਦੇਖਿਆ ਜਾਵੇ, ਭਾਰੀ ਇਕੱਠ ਹੋਇਆ ਹੈ। ਪੂਰਾ ਪੁਲਿਸ ਬਲ ਤੈਨਾਤ ਕੀਤਾ ਗਿਆ ਹੈ। ਆਹ ਤੁਸੀਂ ਦੇਖ ਸਕਦੇ ਹੋ, ਐਲਨਾਬਾਦ ਤਹਿਸੀਲ ਦੇ ਬਾਹਰ ਪੁਲਿਸ ਬਲ ਵੀ ਖੜਾ ਹੈ। ਭਾਰੀ ਵਿਰੋਧ ਹੋਇਆ ਹੈ ਔਰ ਕਿਸਾਨ ਭਰਾਵਾਂ ਦੁਆਰਾ ਜੋ ਇਹ ਗੱਡੀ ਭਰ ਕੇ ਝੰਡਿਆਂ ਦੀ ਲਿਜਾਈ ਜਾ ਰਹੀ ਸੀ, ਕਾਤਲ ਸਰਕਾਰ ਦੇ ਝੰਡਿਆਂ ਦੀ, ਉਹਨਾਂ ਦਾ ਪੂਰਨ ਤੌਰ ਤੇ ਵਿਰੋਧ ਕੀਤਾ ਗਿਆ ਹੈ ਔਰ ਇਹਨੂੰ ਅੱਗ ਲਾ ਕੇ ਸਾੜਿਆ ਜਾ ਰਿਹਾ ਹੈ। ਇਹ ਉਹ ਹੀ ਕਾਤਲ ਬੀਜੇਪੀ ਦੇ ਝੰਡੇ ਨੇ ਜਿਨ੍ਹਾਂ ਨੇ ਸਾਡੇ ਯੂਪੀ ਵਿਖੇ ਭਰਾਵਾਂ ਦਾ ਕਤਲ ਕੀਤਾ ਹੈ। ਇਹ ਕਾਤਲ ਸਰਕਾਰ ਜਿਨ੍ਹਾਂ ਨੇ ਯੂਪੀ ਵਿੱਚ ਸਾਡੇ ਕਿਸਾਨ ਭਰਾਵਾਂ ਦਾ ਕਤਲ